ਹੈਲੋ, ਤੁਸੀਂ ਅੱਜ ਰੋਪੜ 99 ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today 99 channel पर।
ਪਿੰਡ ਵਾਸੀ ਹੈ?
ਹਾਂਜੀ, ਹਾਂਜੀ।
ਮੈਨੂੰ ਦੱਸੋਗੇ ਜੀ, ਤੁਹਾਨੂੰ ਇੱਥੇ ਕੋਈ ਕਬਜ਼ਾ ਦਿਖਦਾ ਹੈ?
ਨਾ, ਬਿਲਕੁਲ ਨਹੀਂ ਕਬਜ਼ਾ ਹੈ, ਕੋਈ ਕਬਜ਼ਾ ਨਹੀਂ ਕਰਦਾ, ਮਾਲ ਪਸ਼ੂ ਬੰਨ੍ਹ ਰਹੇ।
ਬਿਲਡਿੰਗ ਬਣਿਆ ਕਰਦੀ?
ਕੁਛ ਨਹੀਂ।
ਇਹਦੇ ਕੰਮ ਨੂੰ ਉਹਨੇ ਡੰਗਰ ਛੱਡਤੇ ਸਾਡੇ ਘਰੇ, ਹੈ ਨਹੀਂ ਤਾਂ ਕੋਈ ਵੀ।
ਅੱਛਾ।
ਕੋਈ ਵੀ ਨਹੀਂ।
ਇਹਨਾਂ ਦਾ।
ਜ਼ਬਰਦਸਤੀ ਚੱਕ ਕੇ ਸਿੱਟਿਆ?
ਹਾਂਜੀ।
ਨਹੀਂ, ਜ਼ਬਰਦਸਤੀ ਚੱਕ ਕੇ ਸਿੱਟਿਆ?
ਹਾਂਜੀ, ਜ਼ਬਰਦਸਤੀ। ਨਾਮ ਤਾਂ ਮੈਂ ਜਾਣਦੀ ਨਹੀਂ, ਅਫਸਰ ਆਏ ਤੇ ਜੰਗਲਾਤ
ਕਿਹੜੇ ਅਫਸਰ, ਕਿਹੜੇ ਅਫਸਰ?
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪੇ ਉਹ ਕਰੂੰਗੇ ਜੇ ਸਾਨੂੰ ਜੋ ਹੋਈ। ਅਸੀਂ ਕੋਈ ਪਰ ਕਬਜ਼ਾ ਨਹੀਂ ਕੋਈ, ਅਸੀਂ ਡੰਗਰਾਂ ਵਾਸਤੇ ਰੱਖਿਆ ਹੋਇਆ ਅਸੀਂ ਕੋਈ।
ਮੇਰੀ ਬੇਨਤੀ ਹੈ ਕਿ ਬਣਦੀ ਕਾਰਵਾਈ ਲਾਲ ਚੰਦ ਪਰ ਕਰੀ ਜਾਵੇ ਔਰ ਜਿਹੜਾ ਇਹਨੇ ਨਜਾਇਜ਼ ਕਬਜ਼ਾ ਕਰਿਆ ਵਾ, ਉਹ ਵੀ ਤੇ ਛਡਾਇਆ ਜਾਵੇ ਜੀ ਇਹ।
R1 channel 'ਚ ਤੁਹਾਡਾ ਸਵਾਗਤ ਹੈ ਦੋਸਤੋ। ਅਸੀਂ ਅੱਜ ਆਏ ਭੋਲੇਵਾਲ ਪਿੰਡ। ਇੱਥੇ ਸਾਨੂੰ ਇਹ ਪਤਾ ਲੱਗਿਆ ਕਿ ਫੋਰੈਸਟ ਮਹਿਕਮੇ ਨੇ ਕੁਝ ਗਰੀਬ ਲੋਕਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ। ਆਓ ਜਾਣਦੇ ਹਾਂ, ਸਾਰਾ ਉਹਨਾਂ ਦਾ ਪੱਖ ਜਾਣਦੇ ਆ। ਪਿੰਡ ਵਾਸੀ ਆ ਗਏ ਹੋਏ ਆ, ਕੈਮਰਾਮੈਨ ਨੂੰ ਕਹੂੰਗਾ ਦਿਖਾਇਓ। ਉਧਰ ਮਾਤਾ ਭੈਣਾਂ ਵੀ ਖੜੀਆਂ ਸਾਹਮਣੇ, ਦੇਖ ਸਕਦੇ ਆ ਤੁਸੀਂ। ਆਹ ਸਾਹਮਣੇ ਫੋਰੈਸਟ ਦਾ ਕਿਆ ਗਾ ਜੀ ਇਹ?
Guard quarter.
Guard quarter ਹੈ ਇਹ। ਦੇਖੋ, ਤਾਜ ਮਹਿਲ ਨਾਲੋਂ ਵੀ ਜ਼ਿਆਦਾ ਇਹ ਹੋ ਗਿਆ ਇਸ ਟਾਈਮ ਮਹਿਕਮੇ ਨੂੰ। ਇੱਥੇ ਦੱਸਿਓ ਮੈਨੂੰ, ਕਿਆ ਇਹਨਾਂ ਨੇ ਕਬਜ਼ਾ ਕੀਤਾ ਵਾ? ਦਿਖਾਇਓ ਮੈਨੂੰ, ਆਹ ਦਿਖਾਇਓ ਕੈਮਰਾਮੈਨ ਜੀ, ਦਿਖਾਇਓ ਕਿਆ ਕਬਜ਼ੇ ਕੀਤੇ ਵੇ ਨਹੀਂ। ਕੁਛ ਵੀ ਨਹੀਂ ਕੀਤਾ ਹੋਇਆ। ਜੇ ਮੱਝਾਂ ਮਾੜੀਆਂ ਜਿਹੀਆਂ ਬੰਨ੍ਹ ਲਈਆਂ, ਗਾਈਆਂ ਬੰਨ੍ਹ ਲਈਆਂ ਜਾਂ ਭੋ ਰੱਖ ਲਿਆ, ਤਾਂ ਇਹ ਕਬਜ਼ੇ ਹੋ ਗਏ। ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ, ਬਹੁਤ ਪੁਰਾਣਾ ਗਿਰਨੇ ਵਾਲਾ ਹੋਇਆ ਵਾ। ਇੱਥੇ ਅੰਦਰ ਕੱਖ ਵੀ ਹੈ ਨਹੀਂ, ਕੁੱਤੇ ਬੈਠੇ ਵੇ ਇੱਥੇ। ਇੱਥੇ ਵੀ ਕਿਸੇ ਨੇ ਕੋਈ ਕਬਜ਼ਾ ਨਹੀਂ ਕੀਤਾ ਵਾ। ਬਸ ਸਾਡੀ ਜੋ ਨਿਗਾਹ ਦੇਖ ਰਹੀ ਹੈ ਇਸ ਟਾਈਮ, ਮੈਂ ਅਫਸਰਸ਼ਾਹੀ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਖੁਦ ਆ ਕੇ ਇੱਕ ਵਾਰ ਦੇਖੋ ਇੱਥੇ ਕਿਹੜਾ ਕਬਜ਼ਾ ਹੋਇਆ ਵਾ, ਕਿਆ ਕੀਤਾ ਹੋਇਆ। ਇਹ ਨਹੀਂ ਕੋਈ ਇਮਾਰਤ ਨਹੀਂ ਬਣੀ ਵੀ, ਕੋਈ ਬਿਲਡਿੰਗ ਨਹੀਂ ਬਣੀ ਵੀ, ਕੋਈ ਕੁੰਨੂ ਨਹੀਂ ਬਣਿਆ, ਕੋਈ ਕੁੱਪ ਨਹੀਂ ਬਣਿਆ ਵਾ। ਇੱਥੇ ਹੈ ਕਿਆ? ਦਰਅਸਲ ਗੱਲ ਕਿਆ ਹੈ ਜੀ, ਤੁਸੀਂ ਦੱਸੋ। ਇਹ ਛੱਡ ਦਿਓ ਇਹਨੂੰ ਬਸ, ਉੱਧਰ ਕਰੋ, ਕੋਲ ਕਰ ਲਿਓ ਕੈਮਰਾ।
ਸਤਿ ਸ੍ਰੀ ਅਕਾਲ ਜੀ। ਸਰ, ਬੇਨਤੀ ਇਹ ਹੈ, 16 ਤਰੀਕ ਨੂੰ ਬਲਾਕ ਅਫਸਰ ਔਰ ਵਣ ਗਾਰਡ ਉਰੇ ਆਏ, ਉਹਨੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਸਾਰਾ ਜਿਹੜਾ ਕੁੱਪ ਕੱਪ ਤੇ ਇਹ ਡੇਗ ਦਿੱਤੇ। ਜਾਂ ਅਸੀਂ ਪੁੱਛਿਆ ਕਿਆ ਕਾਰਵਾਈ, ਉਹਨੇ ਕਿਹਾ ਵੀ ਲਾਲ ਚੰਦ ਸਾਨੂੰ ਮਜਬੂਰ ਕਰ ਰਿਹਾ ਜੀ। ਅਸੀਂ ਗਰੀਬ ਬੰਦੇ, ਜਗ੍ਹਾ ਇਹ ਮਹਿਕਮੇ ਦੀ, ਅਸੀਂ ਕੋਈ ਧੱਕਾ ਨਹੀਂ ਕਰਦੇ ਤੇ ਕੋਈ ਕਬਜ਼ਾ ਨਹੀਂ ਕਰਿਆ ਵਾ। ਗਰੀਬ ਹੋਣੇ ਕਰਕੇ ਅਸੀਂ ਔਰ ਡੰਗਰ ਛਾਵਾਂ ਬੰਨ੍ਹ ਲੈਂਦੇ ਤੇ। ਜਿਹੜਾ ਲਾਲ ਚੰਦ ਹੈ, ਕਰਤਾਰਪੁਰ ਦਾ ਵਾਸੀ ਹੈ ਜੀ। ਇਹ ਸ਼ਿਕਾਇਤੀ ਬੰਦਾ ਆਪਣੇ ਪਿੰਡ ਦੀਆਂ, ਸਾਡੇ ਦੀਆਂ ਇਹਨੇ ਕੋਈ ਅੰਤ ਨਹੀਂ ਛੱਡਿਆ, ਇੰਨੀਆਂ ਸ਼ਿਕਾਇਤਾਂ ਕਰੀਆਂ।
ਇਹਨੇ ਹੁਣ ਤੁਹਾਡੀ ਜਿਹੜੀ ਇਹ ਸ਼ਿਕਾਇਤ ਹੈ ਇੱਥੇ ਦੀ, ਇਹ ਕਿਆ ਕੀਤੀ ਵੀ?
ਇਹ ਜਿਹੜੀ ਗਾਰਡ ਕੁਆਟਰ ਦੀ ਸ਼ਿਕਾਇਤ ਹੈ, ਇਹਨੇ ਲਾਲ ਚੰਦ ਨੇ ਮਹਿਕਮੇ ਨੂੰ ਕਿਹਾ ਵੀ ਇਹਨੇ ਕਬਜ਼ਾ ਕਰਿਆ ਵਾ ਜੀ। ਕਬਜ਼ਾ ਤੁਸੀਂ ਉਰੇ ਆ ਕੇ ਮੌਕੇ ਪਰ ਦੇਖ ਸਕਦੇ, ਜਦ ਕਿ ਆ 13 ਕਨੈਲ ਕੁਛ ਮਰਲੇ ਜਗ੍ਹਾ ਜਿਹੜੀ ਸ਼ਾਮਲਾਟ ਇਹਨੇ ਆਪ ਰੋਕੀ ਵੀ ਹੈ, ਉਹਦੇ ਪਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਹੈ। ਸਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਦਿਨੇਸ਼ ਚੱਢਾ ਐਮਐਲਏ ਨੂੰ ਬੇਨਤੀ ਹੈ ਕਿ ਬਣਦੀ ਕਾਰਵਾਈ ਲਾਲ ਚੰਦ ਪਰ ਕਰੀ ਜਾਵੇ ਔਰ ਜਿਹੜਾ ਇਹਨੇ ਨਜਾਇਜ਼ ਕਬਜ਼ਾ ਕਰਿਆ ਵਾ, ਉਹ ਹੀ ਤੇ ਛਡਾਇਆ ਜਾਵੇ ਜੀ। ਇਹ
ਤੁਸੀਂ ਕਹਿ ਰਹੇ ਵੀ ਜਿਹੜੇ ਮਹਿਕਮੇ ਵਾਲੇ ਆ, ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ, ਕਿਆ ਕੀਤਾ?
ਹਾਂ, ਮਹਿਕਮੇ ਨੇ ਲਾਲ ਚੰਦ ਦੇ ਕਹੇ ਤੇ ਸਾਨੂੰ ਬਿਨਾਂ ਨੋਟਿਸ ਦਿੱਤੇ ਤੇ ਜਿਹੜਾ ਸਾਡਾ ਸਮਾਨ ਹੈ ਖਿਲਾਰਿਆ ਜੀ।
ਡੰਗਰ ਸਾਡੇ ਛੱਡ ਦਿੱਤੇ। ਉਹ ਤਾਂ ਕਹਿੰਦੇ ਨੋਟਿਸ ਆ ਗਿਆ ਵਾ ਲਾਲ ਚੰਦ ਦਾ।
ਨਹੀਂ, ਉਹ ਜਿਹੜਾ ਜਗ੍ਹਾ ਦਾ ਨੋਟਿਸ ਹੈ ਜੀ, 11 ਨੋਟਿਸ ਹੋਰ ਕਢਾਏ ਵੇ, ਉਹ ਸਾਡੀ ਰਿਹਾਇਸ਼ੀ ਜ਼ਮੀਨ ਹੈ ਜੀ। ਜਿਹਦੇ ਲਾਲ ਚੰਦ ਨੇ ਨੋਟਿਸ ਕਢਾਏ ਵੇ। ਲਾਲ ਚੰਦ ਜਿਹੜਾ ਅਸਲ ਸ਼ਿਕਾਇਤ ਕਰਤਾ ਜੀ, ਉਹਨੇ ਵੱਖ-ਵੱਖ ਮਹਿਕਮਿਆਂ ਦੇ ਔਰ ਕੋਈ ਮਹਿਕਮਾ ਛੱਡਿਆ ਨਹੀਂ, ਵਾਟਰ ਸਪਲਾਈ, ਸਾਡਾ ਫੋਰੈਸਟ ਡਿਪਾਰਟਮੈਂਟ, ਆ ਪਟਵਾਰੀਆਂ ਦੇ। ਇਹ ਐਸਾ ਸ਼ਿਕਾਇਤੀ ਬੰਦਾ ਜਿਹਨੇ ਆਪ ਉਹ ਰੋਕੀ ਵੀ ਆ, ਆਪਣਾ ਪਿੰਡ ਵੀ ਇਹਨੇ ਤੰਗ ਕਰਿਆ ਵਾ, ਉੱਥੇ ਵੀ ਝੂਠੇ ਪਰਚੇ ਪਾਏ ਵੇ। ਸਾਡੇ ਪਰ ਵੀ ਇੱਕ ਐਸਾ ਮੁਕੱਦਮਾ ਤਾ ਜਿਹਦੇ ਪਰ ਅਸੀਂ ਸ਼ਾਮਲ ਨਹੀਂ ਥੇ, ਉੱਥੇ ਵੀ ਸਾਡੇ ਪਰ ਕੋਰਟ ਕੇਸ ਕਰਿਆ। ਪ੍ਰਸ਼ਾਸਨ ਨੂੰ ਔਰ ਦਿਨੇਸ਼ ਚੱਢਾ ਜੀ ਨੂੰ ਇਹੀ ਅਪੀਲ ਕਰਦੇ ਆ ਵੀ ਇਹਦੇ ਪਰ ਬਣਦੀ ਜੋ ਕਾਰਵਾਈ ਕਰੀ ਜਾਵੇ ਤੇ ਨਹੀਂ ਸਾਨੂੰ ਸੜਕਾਂ ਪਰ ਆਉਣਾ ਪਊਗਾ, ਮਜਬੂਰ ਹੋ ਕੇ ਅਸੀਂ ਡੀਸੀ ਦਫ਼ਤਰ ਔਰ ਉਹ ਵਣ ਵਿਭਾਗ ਡੀਐਫਓ ਦੇ ਦਫ਼ਤਰ ਵੀ ਅਸੀਂ ਧਰਨਾ ਲਾਣੇ ਨੂੰ ਮਜਬੂਰ ਹੋਵਾਂਗੇ ਜੀ।
ਤੁਸੀਂ ਇਹ ਹਾਂ, ਹਾਂ, ਬੋਲੋ, ਬੋਲੋ। ਹੁਣ ਤੁਸੀਂ ਕਿਆ ਚਾਹੁੰਦੇ ਵੀ ਸਾਡੇ ਜਿਹੜਾ ਕੁੱਪ ਵਗੈਰਾ ਮਾੜਾ ਜਿਹਾ ਪਿਆ, ਇਹ ਰਹਿਣ ਦੇਣ ਪਿਆ ਕਿ?
ਹਾਂ, ਅਸੀਂ ਇਹੀ ਮੰਗ ਕਰਦੇ ਆ।
ਬਿਲਕੁਲ, ਬਿਲਕੁਲ।
ਗਰੀਬ ਬੰਦੇ, ਸਾਡੇ ਕੋਲ ਜਗ੍ਹਾ ਹੈ ਨਹੀਂ ਜੀ, ਮਜਬੂਰੀ ਨੂੰ ਅਸੀਂ ਇੱਥੇ ਲਾਇਆ ਵਾ ਤਾਂ ਅਸੀਂ ਇਹੀ ਮਹਿਕਮੇ ਤੇ ਮੰਗ ਕਰਦੇ ਆ ਵੀ ਜਿਹੜਾ ਸਾਡਾ ਇੱਥੇ ਅਸੀਂ ਕੋਈ ਕਬਜ਼ਾ ਕੰਧ ਨਹੀਂ ਕਰਨੀ, ਕੋਈ ਜਗ੍ਹਾ ਨਹੀਂ ਪਾਣੀ, ਪਰ ਸਾਡੇ ਜਿਹੜੇ ਡੰਗਰ ਹੈ ਜਿੱਦਾਂ ਪਹਿਲਾਂ ਤੇ ਉੱਦਾਂ ਬੱਝੇ ਜਾਣ। ਤੇ ਜੇ ਅਸੀਂ ਕੋਈ ਕਬਜ਼ਾ ਕਰਾਂਗੇ, ਇੱਥੇ ਕੋਈ ਜਗ੍ਹਾ ਪਾਵਾਂਗੇ, ਸਾਡੇ ਵਿਰੁੱਧ ਮਹਿਕਮਾ ਬਣਦੀ ਕਾਰਵਾਈ ਕਰੇ ਜੀ।
ਤੁਸੀਂ ਪਿੰਡ ਜ਼ਬਰਦਸਤੀ ਚੱਕ ਚੱਕ ਸਿੱਟਿਆ?
ਦਿੱਤਾ ਇਹਨਾਂ ਦਾ। ਹਾਂਜੀ।
ਨਹੀਂ, ਜ਼ਬਰਦਸਤੀ ਚੱਕ ਚੱਕ ਕੇ ਸਿੱਟਿਆ?
ਹਾਂਜੀ,
ਕਿਹਨੇ ਸਿੱਟਿਆ ਜੀ?
ਨਾਮ ਤਾਂ ਮੈਂ ਜਾਣਦੀ ਨਹੀਂ, ਅਫਸਰ ਆਏ ਤੇ ਜੰਗਲਾਤ ਮਹਿਕਮੇ ਦੇ।
ਜਿਹੜੇ ਅਫਸਰ ਆਏ ਤੁਹਾਨੂੰ?
ਹਾਂਜੀ, ਕੋਈ ਵੀ ਇਹਨਾਂ ਨੂੰ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਸੰਮਨ ਵਗੈਰਾ ਨਹੀਂ ਆਇਆ ਹੈਗਾ।
ਹਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਕੁਝ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਈ, ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ।
ਹਾਂ, ਹਾਂ।
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪੇ ਉਹ ਕਰੂੰਗੇ ਜੇ ਸਾਨੂੰ ਜੋ ਹੋਈ। ਅਸੀਂ ਕੋਈ ਪਰ ਕਬਜ਼ਾ ਨਹੀਂ, ਕੋਈ ਅਸੀਂ ਡੰਗਰਾਂ ਵਾਸਤੇ ਰੱਖਿਆ ਵਾ ਜੀ। ਅਸੀਂ ਕੋਈ ਤੇ ਨਿਸ਼ਾਨ ਉਹ ਨਹੀਂ ਕਰਦੇ ਹੈਗੇ ਵੀ ਹਾਂ ਅਸੀਂ ਜਗ੍ਹਾ ਪਾਣੀ ਕੇ ਕਿੱਦਾਂ ਕਿੱਦਾਂ, ਸਾਡੇ ਕੋਲ ਜਗ੍ਹਾ ਘੱਟ ਆ ਜੀ, ਅਸੀਂ ਉਹਦੇ ਕਰਕੇ ਉਹ ਕਰਿਆ ਵਾ।
ਹਾਂ, ਬਿਲਕੁਲ ਤਾਂ ਦਿਖ ਰਿਹਾ ਇਹ ਕੁਛ ਨਹੀਂ ਹੋਇਆ ਵਾ। ਦੇਖੋ ਆ ਵੀ ਇਹ ਬਿਲਕੁਲ ਖਾਲੀ ਪਿਆ ਸਾਰਾ, ਕੁਛ ਵੀ ਨਹੀਂ ਆ। ਉੱਤੇ ਕੁੱਤਾ ਬੈਠਾ ਇੱਕ ਉਹ ਸਾਹਮਣੇ।
ਉਹਨੇ ਸਾਨੂੰ ਜੀ, ਸਾਨੂੰ ਪੁੱਛਿਆ ਵੀ
ਉਹੀ ਬੈਠਾ, ਮੈਨੂੰ ਇਹੀ ਮੈਨੂੰ ਲੱਗਦਾ ਉਹੀ ਇਸ ਟਾਈਮ ਇੱਥੇ ਦਾ ਸਾਰਾ ਕਰਤਾ ਧਰਤਾ ਲੱਗਦਾ ਮੈਨੂੰ। ਇੱਥੇ ਸਾਰਾ ਖਾਲੀ ਪਿਆ, ਬਿਲਡਿੰਗ ਦਾ ਪਤਾ ਨਹੀਂ ਕਦ ਗਿਰ ਜਾਣਾ, ਕਿਹੜੇ ਕਬਜ਼ੇ ਕੀਤੇ ਹੋਏ ਆ ਇੱਥੇ। ਚਲੋ ਇਹ ਤਾਂ ਬਿਲਕੁਲ ਦਿਨੇਸ਼ ਭਾਜੀ, ਦਿਨੇਸ਼ ਚੱਢਾ ਜੀ ਹਲਕਾ ਵਿਧਾਇਕ, ਤੁਸੀਂ ਹਮੇਸ਼ਾ ਗਰੀਬਾਂ ਦੀ ਸੁਣਦੇ, ਇਹਨਾਂ ਵੱਲ ਵੀ ਦੇਖਿਓ ਜਰਾ ਆ ਕੇ, ਕੁਛ ਵੀ ਨਹੀਂ ਹੈਗਾ ਇੱਥੇ। ਕਿਆ ਇੱਕ ਛੋਟਾ ਜਿਹਾ ਭੋ ਜਿਹਾ ਰੱਖਿਆ ਵਾ, ਇਹ ਨਹੀਂ, ਹੋਰ ਤਾਂ ਕੁਛ ਦਿਖਦਾ ਨਹੀਂ। ਕਿਆ ਹੈ ਮਾਤਾ ਜੀ, ਹੋਰ ਤਾਂ ਨਹੀਂ ਕੁਛ ਹੈਗਾ?
ਨਹੀਂ ਜੀ, ਇਹ ਤਾਂ ਕੁਛ ਨਹੀਂ ਹੈ। ਸਾਨੂੰ ਤਾਂ ਬਹੁਤ ਤੰਗ ਕੀਤਾ ਪਾਓ ਇਸ ਬੰਦੇ ਨੇ। ਇਹ ਸਾਨੂੰ ਤਾਂ ਮਾੜੀ ਮਾੜੀ ਗੱਲਾਂ 'ਤੇ ਦਰਖਾਸਤ ਵੀ ਦਿੰਦਾ। ਅਸੀਂ ਗਰੀਬ ਆਦਮੀ ਹਾਂ, ਤੰਗ ਕੀਤਾ ਪਾਓ ਸਾਡੇ ਲਾਲ ਚੰਦ ਨੇ। ਸਾਡੇ ਬੱਚੇ ਉਹਨੇ ਰੋਟੀ ਦੇਣਾ ਕਹੀਂ ਵੀ ਅਸੀਂ ਸੜਕੋਂ 'ਤੇ ਬੈਠ ਕੇ ਬੈਠ ਜਾਣਾ, ਫਿਰ ਅਸੀਂ ਕਮਾਣਾ ਵੀ ਕਿਆ ਹੈ?
ਇਹ ਤੁਹਾਡਾ ਪਿੰਡ ਦਾ ਨਾਂ ਕਿਆ ਹੈ?
ਸਾਡੇ ਪਿੰਡ ਦਾ ਭੋਲੇਵਾਲ ਹੈ ਜੀ।
ਭੋਲੇਵਾਲ ਮੈਨੂੰ ਲੱਗਦਾ ਸਾਰਾ ਹੀ ਆਇਆ ਵਾ ਇਕੱਠਾ। ਇੰਨੇ ਕੁ ਹੈ ਜੀ ਵੋਟਰ ਆਪਣੇ? ਇਹ ਸਾਰੇ?
ਸਾਨੂੰ ਡੰਗਰ ਪਸ਼ੂ ਵੀ ਨਹੀਂ ਬੰਨਣ ਦਿੰਦਾ ਇੱਥੇ, ਸਾਨੂੰ ਰਹਿਣ ਨਹੀਂ ਦਿੰਦਾ ਇੱਥੇ। ਅਸੀਂ ਜੀ ਕਬਜ਼ੇ ਅਸੀਂ ਕਰਨੇ ਨਹੀਂ, ਅਸੀਂ ਗਰੀਬ ਆਦਮੀ, ਕਬਜ਼ਾ ਕਰਵੇ ਜੋਗੀ ਅਸੀਂ ਹੈ ਨਹੀਂ। ਅਸੀਂ ਸਹਿਮਤੀ ਨਾਲ ਡੰਗਰ ਪਸ਼ੂ ਸ਼ੌਂ ਬੰਨ੍ਹਦੇ ਨੇ। ਸਾਡੀ ਗਰੀਬੀ ਦਾ ਇਹਨੂੰ ਫਾਇਦਾ ਉਠਾਉਂਦਾ ਲਾਲ ਚੰਦ।
ਠੀਕ ਹੈ।
ਹਾਂਜੀ।
ਹੋਰ ਤਾਂ ਨਹੀਂ?
ਕਿ ਜੋ ਹੈ ਘਰ ਪੇ ਹੈ ਨਹੀਂ ਹੈ, ਫਿਰ ਉਹਨੂੰ ਬੁਲਾ ਲੈ, ਹੱਥ ਜੋੜ ਕੇ ਵੀ ਕਹਿ ਦੇ, ਉਹਨੂੰ ਬੁਲਾ ਲੈਂਦੇ ਘਰ ਵਾਲੇ ਨੂੰ, ਫਿਰ ਅਸੀਂ ਤੂੜੀ ਅਸੀਂ ਚੱਕ ਲੈਣੇ। ਉਹਨੇ ਆਪੇ ਹੀ ਚੱਕ ਚੱਕ ਕੇ ਉਹ ਸਿੱਟੀ ਵੀ ਜੀ, ਉਹ ਦੇਖ ਲਓ ਤੁਸੀਂ ਆਪ ਦੇਖਦੀ ਸਾਨੂੰ। ਠੀਕ ਹੈ ਜੀ। ਉਹ ਟੀਨ ਦੇ ਪਾਤਰੇ ਸਿੱਟਦੇ ਤੇ ਡੰਗਰ ਖੋਲ੍ਹਦੇ ਤੇ ਅੱਜ ਉਹ ਜੋ ਘਰ ਬਾਹਰ ਉਹ ਰੋਂਦੀ ਫਿਰਦੀ।
ਉਹਦੇ ਕੰਮ ਨੂੰ ਉਹਨੇ ਡੰਗਰ ਛੱਡਤੇ ਸਾਡੇ, ਘਰੇ ਹੈ ਨਹੀਂ ਤਾਂ ਕੋਈ ਵੀ।
ਓਹੋ, ਅੱਛਾ।
ਕੋਈ ਵੀ ਨਾ ਥਾ ਘਰੀਂ, ਪਤਾ ਨਹੀਂ ਕਿੱਧਰ ਨੂੰ ਭੱਜ ਗਏ ਸਾਡੇ ਡੰਗਰ, ਹੁਣ ਵੀ ਨਾ ਲੱਭਦੇ।
ਕਿੰਨੇ ਡੰਗਰ ਤੇ?
ਡੰਗਰ ਸਾਡੇ ਚਾਰ ਤੇ।
ਚਾਰ ਨਹੀਂ, ਹੁਣ ਚਾਰੇ ਹੀ ਨਹੀਂ ਲੱਭਿਆ ਕਰਦੇ?
ਹਾਂ, ਮਿਲਦੇ ਨਹੀਂ।
ਮੱਝਾਂ ਤੀਆਂ, ਮੱਝਾਂ?
ਹਾਂਜੀ, ਮੱਝਾਂ ਤੀ, ਇੱਕ ਗਾਂ ਤੀ।
ਇਹ ਜਿਹੜੇ ਫੋਰੈਸਟ ਅਫਸਰ ਆਏ, ਉਹਨਾਂ ਨੇ ਖੋਲ੍ਹ ਕੇ ਛੱਡਤੀਆਂ?
ਨਹੀਂ, ਉਹ ਜਿਹੜੇ ਆਏ ਤੇ ਸਾਡੀ ਤੂੜੀ ਖਾਲੀ ਕਰਨ ਕੁੱਪ।
ਅੱਛਾ, ਤੁਸੀਂ ਇੱਥੇ ਹੈ ਨਹੀਂ, ਤੁਹਾਡੇ ਪਿੱਛੇ?
ਹੈ ਨਹੀਂ ਤੇ ਭਾਜੀ, ਸਾਡਾ ਬੱਚਾ ਵੀ ਨਾ ਥਾ। ਅਸੀਂ ਕੰਮ ਤੇ ਗਏ ਤੇ ਵਾਢੀ ਕਰਦੇ ਤੇ।
ਮੈਂ ਕਹਿੰਦਾ ਹੁਣ ਤਾਂ ਮੱਝ ਵੀ 80-80 ਹਜ਼ਾਰ, ਲੱਖ ਲੱਖ ਰੁਪਏ ਦੀ ਹੈ। ਵਾਸੀ ਹੈ।
ਹਾਂਜੀ, ਹਾਂਜੀ।
ਮੈਨੂੰ ਦੱਸੋਗੇ ਜੀ, ਤੁਹਾਨੂੰ ਇੱਥੇ ਕੋਈ ਕਬਜ਼ਾ ਦਿਖਦਾ ਹੈ?
ਨਾ, ਬਿਲਕੁਲ ਨਹੀਂ ਕਬਜ਼ਾ ਹੈ, ਕੋਈ ਕਬਜ਼ਾ ਨਹੀਂ ਕਰ ਰਿਹਾ। ਆਪਣਾ ਮਾਲ ਪਸ਼ੂ ਬੰਨ੍ਹ ਰਹੇ।
ਬਿਲਡਿੰਗ ਬਣਿਆ ਕਰਦੀ।
ਕੁਛ ਨਹੀਂ ਹੈ, ਕੁਛ ਵੀ ਨਹੀਂ।
ਮੈਨੂੰ ਤਾਂ ਨਹੀਂ ਲੱਗਦਾ, ਸਾਹਮਣੇ ਮੈਨੂੰ ਦਿਖਿਆ ਕਰਦੇ ਉਹ ਮਿਸਤਰੀ ਲੱਗੇ ਵੇ ਜੀ, ਉਹ ਲੈਂਟਰ ਪੈ ਰਿਹਾ।
ਨਾ, ਨਾ, ਕੁਛ ਵੀ ਨਹੀਂ ਹੈ, ਹੈ ਨਹੀਂ, ਹੈ ਨਹੀਂ।
ਭੁਲੇਖਾ ਜਿਹਾ ਮਹਿਕਮੇ ਨੂੰ ਇੱਦਾਂ ਹੀ ਲੱਗਿਆ ਜੀ?
ਕੁਛ ਨਹੀਂ ਹੈ, ਨਹੀਂ ਹੈ, ਨਹੀਂ ਕੁਛ। ਕੁਛ ਨਹੀਂ ਹੈ।
ਦੱਸਣ ਵਾਲੇ ਨੇ ਝੂਠ ਦੱਸਿਆ ਹੈ।
ਹਾਂ, ਝੂਠ ਦੱਸਿਆ। ਕੋਈ ਮਿਸਤਰੀ ਨਹੀਂ ਇੱਥੇ ਲੱਗਿਆ ਵਾ, ਕੋਈ ਕਿਸੇ ਬਿਲਕੁਲ, ਬਿਲਕੁਲ, ਹਾਂਜੀ।
ਕੱਖ ਵੀ ਨਹੀਂ ਹੈ ਇੱਥੇ। ਕੋਈ ਕਬਜ਼ਾ ਨਹੀਂ ਕਿਸੇ ਨਜਾਇਜ਼ ਤੰਗ ਹੋ ਰਹੇ।
ਕੋਈ ਕਬਜ਼ਾ ਨਹੀਂ ਕਿਸੇ ਦਾ ਵੀ, ਹਾਂਜੀ। ਨਜਾਇਜ਼।
ਤੁਸੀਂ ਵੀ ਦੱਸੋ, ਕੁਛ ਦਿਖਦਾ ਤੁਹਾਨੂੰ ਇੱਥੇ ਕੋਈ ਹੈਗਾ ਜੀ ਇੱਧਰ?
ਨਾ ਜੀ ਭਾਜੀ, ਇਹ ਤਾਂ ਕੁਛ ਨਹੀਂ ਹੈਗਾ ਜੀ, ਇਹ ਨਜਾਇਜ਼ ਧੱਕਾ ਹੋ ਰਿਹਾ ਸਾਡੇ ਨਾਲ। ਸਾਡੇ ਪਿੰਡ ਵਾਸੀ ਹੈ, ਸਾਰੇ ਪਿੰਡ ਦੀਆਂ ਔਰਤਾਂ ਖੜੀਆਂ ਇੱਥੇ, ਸਾਡੀ ਧੀਆਂ ਭੈਣਾਂ, ਚਾਚੀਆਂ ਤਾਈਆਂ ਸਾਰੇ ਖੜੀਆਂ ਹੈ।
ਚੱਲ ਮਾਤਾ ਭੈਣਾਂ ਨੂੰ ਹੀ ਪੁੱਛਦੇ।
ਜੀ, ਹਾਂਜੀ ਸਰ, ਹਾਂਜੀ।
ਹੋਰ ਕਿਆ ਹਾਲ ਹੈ ਜੀ ਲਾਲ ਚੰਦ ਜੀ? ਸੰਜੀਵ ਲੋਟੀਆ ਬੋਲ ਰਿਹਾ।
ਹਾਂਜੀ ਸਰ, ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਵਧੀਆ, ਵਧੀਆ, ਠੀਕ ਹੈ ਜੀ।
ਅਸੀਂ ਨਾ ਜੀ ਭੋਲੇਵਾਲ ਪਿੰਡ ਆਏ ਤੇ।
ਹਾਂਜੀ।
ਅਸੀਂ ਇੱਕ ਤਾਂ ਤੁਸੀਂ ਕੰਪਲੇਂਟ ਕੀਤੀ ਵੀ ਕੋਈ।
ਕਿਹਦੀ ਜੀ?
ਪਿੰਡ ਵਾਸੀਆਂ ਦੀ।
ਭੋਲੇਵਾਲ ਦੀ ਜੀ?
ਹਾਂ।
ਭੋਲੇਵਾਲ ਦੀ ਜਿਹੜੀ ਕੰਪਲੇਂਟ ਹੈ ਨਾ ਜੀ, ਉਹ ਇਹਨਾਂ ਦਾ ਪੰਚਾਇਤ ਦੀ ਵੀ ਕੰਪਲੇਂਟ ਹੈਗੀ ਹੈ ਤੇ ਪੰਚਾਇਤ ਦਾ, ਕਰਤਾਰਪੁਰ ਦੀ ਪੰਚਾਇਤ ਦਾ ਭੋਲੇਵਾਲ ਦੇ ਬੰਦੇ ਦਾ ਕੇਸ ਚੱਲਦਾ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜੀ ਨਿਸ਼ਾਨਦੇਹੀ ਹੋਈ ਸੀ 25 ਜਨਵਰੀ ਨੂੰ। 25 ਜਨਵਰੀ ਇਸੀ ਸਾਲ। ਉਸ ਨਿਸ਼ਾਨਦੇਹੀ ਦੇ ਵਿੱਚ ਚਾਰ ਘਰਾਂ ਦਾ ਮਤਲਬ 13-14 ਹਜ਼ਾਰ ਸਕੁਏਅਰ ਫੁੱਟ ਨਜਾਇਜ਼ ਕਬਜ਼ਾ ਸ਼ੋ ਹੋ ਗਿਆ ਜੀ ਨਿਸ਼ਾਨਦੇਹੀ 'ਚ।
ਠੀਕ ਹੈ।
ਉਸ ਨਿਸ਼ਾਨਦੇਹੀ ਨੂੰ ਮੁੱਖ ਰੱਖਦੇ ਹੋਏ ਮਹਿਕਮਾ ਜੰਗਲਾਤ ਨੇ 11 ਬੰਦਿਆਂ ਨੂੰ ਨਜਾਇਜ਼ ਕਬਜ਼ੇ ਦੇ ਨੋਟਿਸ ਦਿੱਤੇ ਜੀ।
ਠੀਕ ਹੈ।
11 ਬੰਦਿਆਂ ਨੂੰ 12 ਮਾਰਚ ਨੂੰ ਨਜਾਇਜ਼ ਕਬਜ਼ੇ ਦੇ ਨੋਟਿਸ ਦਿੱਤੇ, ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ, ਖਸਰਾ ਨੰਬਰ 249 ਦੇ ਵਿੱਚ। ਠੀਕ ਹੈ ਜੀ, ਜਿਹਦੀ ਮਾਲਕ ਪੰਜਾਬ ਸਰਕਾਰ ਤੇ ਮਕਬੂਜ਼ਾ ਮਹਿਕਮਾ ਜੰਗਲਾਤ ਹੈ ਜੀ।
ਠੀਕ ਹੈ।
ਠੀਕ ਹੈ ਜੀ, ਉਹਦੇ ਨਾਲ ਖਸਰਾ ਨੰਬਰ 249, 251, 248, ਇਹ ਮਹਿਕਮਾ ਪੰਜਾਬ ਸਰਕਾਰ ਦੀ ਮਾਲਕੀ ਹੈ ਜੀ। ਤੇ ਪੰਜਾਬ ਸਰਕਾਰ ਦੀ ਮਾਲਕੀ ਹੈ, ਮਕਬੂਜ਼ਾ ਮਹਿਕਮਾ ਜੰਗਲਾਤ ਦੀ ਮਾਲਕ ਅੱਗੇ ਬਣਾਈ ਵੀ ਉਹਨਾਂ ਨੇ।
ਠੀਕ ਹੈ।
ਜਿਨ੍ਹਾਂ ਦੇ ਮਤਲਬ ਇਹ ਹੈਗੀ ਹੈ। ਤੇ ਇਹ 'ਚ ਤਾਂ ਮੇਰੀ ਸ਼ਿਕਾਇਤ ਦਾ ਕੋਈ ਰੌਲਾ ਨਹੀਂ ਹੈ ਜੀ, ਇਹ ਤਾਂ ਮਤਲਬ ਮਹਿਕਮੇ ਦੀ ਜੋ ਕਾਰਵਾਈ ਹੋਈ ਹੈ, ਮਹਿਕਮੇ ਦੀ ਹੋਈ ਹੈ ਜੀ।
ਨਹੀਂ, ਮੈਂ ਮਹਿਕਮੇ ਨਾਲ ਵੀ ਗੱਲ ਕੀਤੀ ਹੈ, ਕਹਿੰਦੇ ਲਾਲ ਚੰਦ ਕੰਪਲੀਟ ਕਰਤਾ ਇਹ, ਬਾਕੀ ਸਾਨੂੰ ਤਾਂ ਕੋਈ ਤਕਲੀਫ ਨਹੀਂ ਹੈ, ਇੰਨੀ ਕਿਹੜਾ ਕੁਝ ਇੱਥੇ ਰੱਖਿਆ ਵਾ ਇਹ।
ਨਹੀਂ, ਜੇ ਮਹਿਕਮੇ ਨੂੰ ਤਕਲੀਫ ਨਹੀਂ ਹੈ ਜੀ, ਤਾਂ ਮਹਿਕਮਾ ਫਿਰ ਸਰਕਾਰੀ, ਇਹਦਾ ਮਤਲਬ ਮਹਿਕਮੇ ਕੋਲ ਰਾਈਟ ਹੈ, ਮਹਿਕਮਾ ਸਰਕਾਰੀ ਜ਼ਮੀਨ ਤੇ ਜਿਹਨੂੰ ਮਰਜ਼ੀ ਕਬਜ਼ੇ ਕਰਾ ਦੇਵੇ ਜੀ।
ਨਹੀਂ, ਕਬਜ਼ੇ ਨਹੀਂ, ਕਹਿੰਦੇ ਹੈ ਹੀ ਨਹੀਂ ਹੈ ਕੁਝ, ਸਾਨੂੰ ਦਿਖਿਆ ਨਹੀਂ ਕਰਦਾ ਕਹਿੰਦੇ।
ਉਹ ਤੇ ਆਪ ਕਰਿਆ ਵਾ ਤੇ।
ਕਹਿੰਦੇ ਭੋ ਪਿਆ ਵਾ ਕੱਲਾ, ਉੱਥੇ ਖੜਾ ਪਿੰਡ 'ਚ।
ਹਾਂਜੀ, ਹਾਂਜੀ।
ਮੈਂ ਕਹਿੰਦੇ ਭੋ ਪਿਆ ਕੱਲਾ, ਬਾਕੀ ਤਾਂ ਕੋਈ ਇੱਥੇ ਕਬਜ਼ੇ ਵਾਲੀ ਤਾਂ ਦਿਖਦੀ ਨਹੀਂ।
ਸਰ, ਕਬਜ਼ਾ ਨਹੀਂ ਜੀ, ਇਹਨਾਂ ਦੇ ਤਾਂ ਪਸ਼ੂ ਪਸ਼ੂ ਬੰਨੇ, ਜੋ ਮਹਿਕਮੇ ਨੇ ਖਾਲੀ ਕਰਾਇਆ ਜੀ, ਮੇਰਾ ਤੇ ਕੋਈ ਰੋਲ ਹੀ ਨਹੀਂ ਹੈਗਾ।
ਜਾਂ ਪਸ਼ੂ ਬੰਨਣ ਨਾਲ ਕਿਹੜਾ ਕਬਜ਼ਾ ਹੋ ਜਾਂਦਾ ਜੀ ਲਾਲ ਚੰਦ ਜੀ?
ਨਹੀਂ ਸਰ, ਪਸ਼ੂ ਬੰਨਣ ਝੁੰਗੀਆਂ ਪੈਣਾ, ਜਿਹੜੀਆਂ ਇੱਥੇ ਲੈਟਰਿੰਗਾਂ ਬਣੀਆਂ ਵਾ, ਨਜਾਇਜ਼ ਕਬਜ਼ੇ 'ਚ ਹੈਗੇ, ਜਿਹੜਾ ਬੰਦਾ ਤੁਹਾਡੇ ਕੋਲ ਬੋਲਦਾ।
ਜਿਹੜੀ ਚੀਜ਼ ਨਜਾਇਜ਼ ਹੈ ਉਹ ਤੋੜ ਦਿਓ।
ਸਰ, ਇਹ ਨਜਾਇਜ਼ ਨਹੀਂ ਸਰ, ਇਹਨਾਂ ਨੂੰ 11 ਬੰਦੇ ਨੂੰ ਮੈਂ ਤੇ ਕੋਲ ਨੋਟਿਸਾਂ ਦੀ ਕਾਪੀ, ਤੁਹਾਨੂੰ ਕਾਪੀ ਭੇਜ ਦਿੰਦਾ ਜੀ, 11 ਬੰਦੇ ਨੋਟਿਸ ਹੋਏ ਵੇ ਜੀ। ਉਹ ਜਿਹੜੇ 11 ਬੰਦੇ ਚੋਂ ਚਾਰ ਬੰਦੇ ਮਹਿਕਮੇ ਦੇ ਪੱਕੇ ਮੁਲਾਜ਼ਮ ਹੈ।
Okay, okay.
Surjit Singh, Jai ਚੰਦ, ਦੋਨੇ ਪੈਨਸ਼ਨਰ ਹੈ ਜੀ, ਰਿਟਾਇਰ ਹੋ ਗਏ ਵੇ ਮਹਿਕਮੇ ਚੋਂ।
ਹਾਂ, ਹਾਂ।
ਉਸ ਤੋਂ ਬਾਅਦ ਜਿਹੜਾ ਹੈਗਾ ਜੀ, ਦੋ ਬੰਦੇ ਠਾਕੁਰ ਦੇ ਜੱਗ ਦੇ ਮਹਿਕਮੇ ਦੇ ਪੱਕੇ ਮੁਲਾਜ਼ਮ ਔਨ ਡਿਊਟੀ ਅੱਜ ਵੀ ਹੈਗੇ ਆ।
ਅੱਛਾ, ਅੱਛਾ।
ਜੇ ਮਹਿਕਮੇ ਦੇ ਪੱਕੇ ਮੁਲਾਜ਼ਮ ਹੈ, ਇਹਦਾ ਮਤਲਬ ਉਹ ਨਹੀਂ ਹੈਗਾ ਵੀ ਮਹਿਕਮੇ ਦੇ ਬੰਦੇ ਦਾ ਆਪਾਂ ਜਿਹੜੀ ਸਰ ਬਾੜ ਕਰਦੇ ਖੇਤ ਨੂੰ, ਉਹ ਰੋਕਣ ਵਾਸਤੇ ਕਰਦੇ ਨਾ ਵੀ ਚੋਰੀ ਹੋਣ ਤੇ।
ਇੱਕ ਮੇਰੀ ਗੱਲ ਸੁਣਿਓ, ਗੱਲ ਕਰਨੀ ਚਾਹੁੰਦਾ ਕੋਈ ਤੁਹਾਡੇ ਨਾਲ, ਆਹ ਗੱਲ ਕਰਿਓ, ਕਰਿਓ।
ਕੌਣ ਜੀ?
ਦੱਸ ਦਿਓ।
ਹੈਲੋ।
ਹਾਂਜੀ।
ਲਾਲ ਚੰਦ ਜੀ, ਜਿਹੜਾ 13 ਕਨਾਲ ਕੁਛ ਮਰਲੇ ਤੈਂ ਰੋਕਿਆ ਵਾ, ਉਹ ਨਹੀਂ ਸਰਕਾਰ ਦਾ?
ਮੇਰੇ ਕੋਲ ਮੰਕਾ ਜੀ।
ਨਹੀਂ, ਜਦ ਤੈਂ ਸ਼ਿਕਾਇਤ ਉੱਪਰ ਕਰੀ, ਮਹਿਕਮੇ ਨੇ ਤਾਂ ਹੀ ਕਰੀ, ਸਾਡੇ ਕੋਲ ਵੀ ਰਿਕਾਰਡ ਹੈਗਾ, ਅਸੀਂ ਵੀ ਉੱਪਰ ਤੇ ਜਾਵਾਂਗੇ। ਤੂੰ ਸ਼ਿਕਾਇਤ ਕਰਤਾ ਤਾਂ ਕਰਤਾਰਪੁਰ ਸਾਡੇ ਭੋਲੇਵਾਲ ਦਾ ਜੀਣਾ ਜ਼ੁਲਮ ਕਰਿਆ ਵਾ। ਨਹੀਂ, ਤੂੰ ਹੀ ਜੰਮਿਆ ਇੱਥੇ, ਸਾਰੇ ਤੇ ਮਹਿਕਮੇ ਦੀ ਇਹੀ ਤੇ ਹੀ ਚੜਾਇਆ ਵਾ।
ਜੋ ਕਰਨਾ ਕਰ, ਜੋ
ਤੂੰ ਵੀ ਕਰਨੀ ਕਰਨਾ ਕਿਆ ਤੇ ਸਾਨੂੰ ਉਜਾੜ ਤਾਂ ਦਿੱਤਾ। ਤੂੰ ਸ਼ਿਕਾਇਤ ਕਰਤਾ ਤੇ ਦੁਨੀਆ ਦਾ ਪਤਾ ਤੈਨੂੰ। ਤੇਰੀ ਵੀ ਮੈਂ ਛਡਾ ਕੇ ਛੱਡੂੰਗਾ।
ਤੂੰ ਛਡਾ ਦੇ ਯਾਰ।
ਕੋਈ ਨਹੀਂ, ਫਿਰ ਤੂੰ ਵੀ ਚੱਲੀ ਜਿੱਥੇ ਤੇ ਜਾਣਾ।
ਚੱਲ ਜਿੱਥੇ ਨੂੰ ਮਰਜ਼ੀ ਤੂੰ।
ਚੱਲ ਜਿੱਥੇ ਤੇ ਮਰਜ਼ੀ, ਤੇ ਝੂਠਾ ਪਰਚਾ ਸਾਡੇ ਪਰ ਪਵਾਇਆ ਵਾ। ਅਸੀਂ ਤੈਨੂੰ ਕੁੱਟਿਆ ਦਾ, ਚੱਲ ਤੇ ਬਾਬਿਆਂ ਦਾ ਕਸਮ ਵੀ ਖਾਧੀ ਹੈ।
ਖਾਧੀ ਹੁਣ ਹਜੇ 15
ਹਾਂ, ਤੇਰਾ ਕੋਈ ਦੀਨ ਇਮਾਨ, ਲੋਕਾਂ ਦੇ ਪੈਸੇ।
ਹੈਲੋ।
ਹਾਂਜੀ ਹਾਂਜੀ, ਸੰਜੀਵ ਲੋਟੀਆ ਬੋਲ ਰਿਹਾ ਜੀ।
ਹਾਂਜੀ ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ, ਕੀ ਹਾਲ ਹੈ?
ਠੀਕ ਹੈ ਸਰ, ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਧਰ ਹੋ?
ਮੈਂ ਅਨੰਦਪੁਰ ਸਾਹਿਬ ਅੱਜ।
ਅਨੰਦਪੁਰ ਸਾਹਿਬ, ਅੱਛਾ। ਆਪਾਂ ਆਏ ਜੀ ਭੋਲੇਵਾਲ ਪਿੰਡ, ਪੂਰਾ ਪਿੰਡ ਮੇਰੇ ਸਾਹਮਣੇ ਬੈਠਾ ਜੀ।
ਠੀਕ ਹੈ ਜੀ।
ਤੇ ਕੁਝ ਕੰਪਲੇਂਟ ਕਰ ਰਹੇ ਜੀ ਵੀ ਤੁਸੀਂ ਬਹੁਤ ਜ਼ਿਆਦਾ ਧੱਕਾ ਕੀਤਾ, ਤੁਸੀਂ ਜ਼ਿਆਦਾ ਹੀ ਇੱਥੇ ਖਿਲਾਰੇ ਦਿਖਿਆ ਵੀ ਕਰਦੇ ਐ।
ਅੱਛਾ ਜੀ।
ਤੁਸੀਂ ਦੱਸੋ ਕਿਆ ਕਹਿਣਾ ਚਾਹੁੰਦੇ?
ਦੇਖੋ, ਆਪਾਂ ਕੋਈ ਧੱਕਾ ਨਹੀਂ ਕੀਤਾ, ਕੋਈ ਕੁਛ ਨਹੀਂ ਹੈ। ਸਿਰਫ ਇੱਥੇ ਜੋ ਵੀ ਸੀਗਾ, ਇਹਨਾਂ ਨੂੰ ਬੜੇ ਚਿਰ ਤੋਂ ਕਹਿ ਰਹੇ ਹੈ, ਸਾਡੇ ਪਾਸ ਤੁਸੀਂ ਰਿਕਾਰਡ ਵੀ ਦੇਖ ਸਕਦੇ ਦਫ਼ਤਰ ਆ ਕੇ, ਕਿ ਇਹਨਾਂ ਦੇ ਪੈਰਲਲ ਇੱਕ ਬੰਦਾ ਖੜਾ ਵਾ, ਉਹ ਸ਼ਿਕਾਇਤ ਕਰੀ ਜਾਂਦਾ ਵਾ, ਬਹੁਤ ਚਿਰ ਤੋਂ ਹੀ ਕਰਦਾ ਆ ਰਿਹਾ, ਇਹਨਾਂ ਨੂੰ ਪਤਾ ਹੈ।
ਅੱਛਾ ਜੀ।
ਇਹ ਖਾਲੀ ਤੇਰੀ ਸ਼ਿਕਾਇਤ ਨਹੀਂ ਹੈ, ਨਾਲ ਮਕਾਨਾਂ ਦੀ ਵੀ ਨਾਲੇ ਸ਼ਿਕਾਇਤ ਹੈ।
ਅੱਛਾ ਜੀ।
ਤੇ ਆਪਾਂ ਬੜੇ ਚਿਰ ਤੋਂ ਇਹਨਾਂ ਨੂੰ ਕਹਿੰਦੇ ਆ ਰਹੇ ਆ, ਕੁੜੀ ਵੀ ਮਹੀਨੇ ਤੋਂ ਹੀ ਮਗਰ ਪਈ ਵੀ ਸੀ ਵੀ ਤੁਸੀਂ ਨਾ ਹੁਣ ਆਪਣੀ ਜਿਹੜੀ ਤੂੜੀ ਆ ਹੁਣ ਇੱਥੇ ਰੱਖਿਓ, ਜਿੱਦਣ ਉਹ ਤੂੜੀ ਭਰਦੇ ਵੀ ਤੇ ਉਦਣ ਵੀ ਗਾ ਕੇ ਗਏ।
ਓਕੇ ਜੀ।
ਤੇ ਤੂੜੀ ਨਾ ਤੁਸੀਂ ਕਰੋ, ਪਰ ਫਿਰ ਵੀ ਇਹ ਮਰਜ਼ੀ ਆਪਣੀ ਕਰਦੇ ਰਹੇ, ਤੂੜੀ ਰੱਖਦੇ ਰਹੇ, ਕਰਦੇ ਰਹੇ। ਉਹ ਉਦਣ ਫਿਰ ਜਾ ਕੇ ਜਦੋਂ ਹਾਲਾਤ ਜ਼ਿਆਦਾ ਹੀ ਹੋ ਗਏ, ਫਿਰ ਉੱਪਰੋਂ ਵੀ ਪ੍ਰੈਸ਼ਰ ਹੋਇਆ, ਅਫਸਰ ਕਹਿੰਦੇ ਵੀ ਇਹਨੂੰ ਜਗ੍ਹਾ ਖਾਲੀ ਕਰਵਾਓ, ਕਿਉਂਕਿ ਕੰਪਲੇਂਟਰ ਸਾਡੀ ਬਹੁਤ ਜ਼ਿਆਦਾ ਤੰਗ ਕਰਦਾ ਪਿਆ।
ਓਕੇ ਜੀ।
ਇਹਨਾਂ ਨੂੰ ਵੀ ਪਤਾ ਹੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਵੀ ਕਿਸੇ ਕਿਸਮ ਦਾ ਉੱਤੇ ਕੋਈ ਨੁਕਸਾਨ ਨਹੀਂ ਹੈ, ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਕੋਈ ਬਿਲਡਿੰਗ ਬਣੀ ਨਹੀਂ, ਮੇਰੇ ਕੋਲ ਫੋਟੋ ਵੀ ਹੈਗੀ ਆ, ਪਹਿਲਾਂ ਅਸੀਂ ਚੱਕਣ
ਇੱਕ ਮੈਨੂੰ ਗੱਲ ਦੱਸਿਓ, ਇੱਕ ਮੈਨੂੰ ਗੱਲ ਦੱਸਿਓ ਜੀ।
ਹਾਂਜੀ।
ਵੀ ਇੱਥੇ ਨਾ ਤਾਂ ਕੋਈ ਬਿਲਡਿੰਗ ਬਣ ਰਹੀ।
ਹਾਂਜੀ।
ਕੁਛ ਵੀ ਇੱਥੇ ਦਿਖਿਆ ਨਹੀਂ ਕਰਦਾ, ਭੋ ਰੱਖ ਲਿਆ ਤਾਂ ਮੈਂ ਨਹੀਂ ਕਹਿੰਦਾ ਇਹਨੂੰ ਕੋਈ ਕਬਜ਼ਾ ਕਹਿੰਦਾ।
ਕੁੱਪਾਂ ਦੀ ਪ੍ਰੋਬਲਮ ਹੈ, ਤੂੜੀ ਦੇ ਕੁੱਪ ਜਿਹੜੇ ਗੇ, ਮੱਝਾਂ, ਗਾਵਾਂ, ਡੰਗਰ ਬੰਨ੍ਹਦੇ, ਉਹਦੀ ਕਰਕੇ।
ਕੁੱਪ ਇੱਥੇ ਮੈਨੂੰ ਤਾਂ ਦਿਖਿਆ ਨਹੀਂ ਜੀ ਕੋਈ ਨਹੀਂ, ਮੈਨੂੰ ਤਾਂ ਇੱਥੇ ਕੋਈ ਕੁੱਪ ਨਹੀਂ ਦਿਖਿਆ ਜੀ। ਸਾਡੇ ਕੈਮਰੇ ਦੇ ਵਿੱਚ ਸਾਰੇ ਹੀ ਦੇਖ ਰਹੇ ਆ, ਪਿੰਡ ਸਾਰਾ ਬੈਠਾ ਇੱਥੇ। ਕੋਈ ਕੁੱਪ ਦੱਸੂਗੇ ਜੀ ਹੈਗਾ?
ਨਹੀਂ, ਟੈਂਪਰੇਰੀ।
ਇਹ ਕੋਈ ਕੁੱਪ ਨਹੀਂ ਜੀ ਇੱਥੇ।
ਯਾਰ, ਜਿਹਨੂੰ ਆ ਗਈ ਤੂੜੀ ਨੂੰ ਬੋਰਾ ਪਾਉਂਦੇ, ਇਹਨੂੰ ਕੀ ਕਹਿੰਦੇ?
ਉਹ ਤਾਂ ਬੋਰੀ ਦੇ ਵਿੱਚ ਪਈ ਆ ਉੱਦਾਂ ਵੈਸੇ।
ਹਾਂ, ਵੱਡੇ ਬੋਰੇ ਆ ਗਏ ਨੇ, ਉਹਨਾਂ ਨੇ ਪਹਿਲਾਂ ਉਹ ਅੱਛਾ ਖੜਕਾਨੇ ਵਾਲੇ ਕੁੱਪ
ਮੈਂ ਪਤਾ ਕਿਆ ਕਹਿੰਦਾ ਭਾਜੀ, ਮੇਰੀ ਗੱਲ ਸੁਣੋ, ਅਸੀਂ
ਤੇ ਜ਼ਮੀਨ ਤੇ ਕਬਜ਼ਾ ਕਰ ਲਿਆ ਬਾਈ ਜੀ ਉਹਨਾਂ ਨੇ। ਤੁਸੀਂ ਆ ਕੇ ਦੇਖੋ ਜੀ, ਦੇਖੋ ਮੇਰੇ ਕੋਲ ਈਮੇਲ ਹੈਗੀਆਂ, ਔਨ ਰਿਕਾਰਡ ਹੈ।
ਤੁਸੀਂ ਫਿਰ ਤੁਸੀਂ ਰਿਪੋਰਟ ਤਾਂ ਤਿਆਰ ਕਰ ਸਕਦੇ ਜੀ, ਇੱਥੇ ਕੋਈ ਕਬਜ਼ਾ ਨਹੀਂ ਹੈਗਾ।
ਕਬਜ਼ਾ ਤਾਂ ਅਸੀਂ ਕਹਿੰਦੇ ਨਹੀਂ ਹੈ। ਬਸ ਇਹੀ ਹੈ ਜਿਹੜੇ ਦੇਖ ਲਿਓ, ਫਾਈਲ ਦੇਖ ਲਿਓ, ਕਿੱਡੀ ਬੜੀ ਫਾਈਲ ਚ ਉਹਨੇ ਕੰਪਲੇਂਟਾਂ ਪਾ ਪਾ ਕੇ।
ਮੈਂ ਤੁਹਾਡੀ ਗੱਲ ਮਨੀ ਜੀ ਸਮਝ ਗਿਆ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਵੈਸੇ
ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਦਾ ਕੋਰਟ ਕੇਸ ਚੱਲਦੇ ਉਹਨਾਂ ਨਾਲ।
ਦੋ ਅਫਸਰ ਜਾਂ ਦੋ ਵਰਕਰ, ਤਿੰਨ ਜਾਂ ਚਾਰ ਜਣੇ ਰਲ ਕੇ ਉਹਨਾਂ ਸਾਡੀਆਂ ਨਾ ਜੀ ਇਹ ਮੱਝਾਂ ਖੋਲ੍ਹਤੀਆਂ ਵਾ ਚਾਰ।
ਠੀਕ ਹੈ ਜੀ।
ਉਹ ਨਹੀਂ ਮਿਲਿਆ ਕਰਦੀਆਂ।
ਚਲੋ ਕੋਈ ਨਹੀਂ, ਇਹਨਾਂ ਕੋਲ ਤੁਸੀਂ ਕੋ ਭਾਈ ਲਿਖਤ ਕਿਤੇ ਵੀ ਕੰਪਲੇਂਟ ਪਾ ਦਿਓ।
ਉਹ ਕਹਿੰਦੇ ਜੀ ਤੁਸੀਂ ਇਸ ਗੱਲ ਦੀ ਮੇਰੀ ਕੰਪਲੇਂਟ ਪਾ ਸਕਦੇ ਆ।
ਪਾ ਦਿਓ ਜਿੱਥੇ ਮਰਜ਼ੀ, ਕਿਤੇ ਥਾਣੇ ਦੇਣੀ, ਜਿੱਥੇ ਮਰਜ਼ੀ ਦੇਣੀ ਦੇ ਦਿਓ। ਜੇ ਮੱਝਾਂ ਇਹਨਾਂ ਦੀਆਂ ਗਈਆਂ ਹੋਈਆਂ, ਜੇ ਉੱਥੇ ਮੱਝਾਂ ਹੋਈਆਂ ਤਾਂ ਮੈਨੂੰ ਦੱਸ ਦਿਓ, ਮੇਰੇ ਪਾਸ ਸਾਰਾ ਰਿਕਾਰਡ ਵੀ ਹੈਗਾ।
ਅੱਛਾ, ਤੁਸੀਂ ਵੀਡੀਓਗ੍ਰਾਫੀ ਕੀਤੀ ਵੀ?
ਬਿਲਕੁਲ, ਫੋਟੋਆਂ ਖਿੱਚੀਆਂ, ਵੀਡੀਓਗ੍ਰਾਫੀ ਕੀਤੀ ਮੇਰੇ ਕੋਲ।
ਦੇਖੋ ਜੀ, ਨਹੀਂ, ਮੈਂ ਤੁਹਾਡੀ ਨਾ, ਨਾ, ਮੈਂ ਦੇਖ ਲਿਆ ਜੀ, ਦੇਖ ਲਿਆ ਮੈਂ, ਤੁਹਾਡੀ ਗੱਲ ਰਾਈਟ ਹੈ ਵੀ ਆਪਸੀ ਲੜਾਈ ਹੈ, ਉਹਦੇ ਚ ਮਹਿਕਮਾ ਖੱਜਲ ਹੋ ਰਿਹਾ।
ਮਹਿਕਮੇ ਨੇ ਕਿ ਸਿਰਫ ਪਰਿਵਾਰਿਕ ਲੜਾਈ ਹੈ, ਜੋ ਵੀ ਹੈਗਾ।
ਵੈਸੇ ਤੁਸੀਂ ਮੇਰੀ ਇੱਕ ਬੇਨਤੀ ਹੈ ਫਿਰ ਤੁਹਾਨੂੰ ਵੀ ਜੋ ਵੀ ਉਹਨੇ ਕੰਪਲੇਂਟ 'ਚ ਲਿਖਿਆ ਵਾ ਉਹ ਕੰਪਲੇਂਟ 'ਚ ਲਿਖਿਆ ਵਾ ਕਿਆ ਗਾ ਜੀ ਮੇਨ, ਵੀ ਇੱਥੇ ਕੋਈ ਬਿਲਡਿੰਗ ਬਣ ਰਹੀ ਜਾਂ ਕਿਆ?
ਹੁਕਮ ਕਰੋ। ਬਿਲਕੁਲ, ਬਿਲਡਿੰਗ ਦੇ ਉੱਪਰ, ਗਾਰਡ ਕੁਆਟਰ ਦੇ ਉੱਪਰ ਤੁਹਾਡੇ ਤੇ ਕਬਜ਼ਾ ਕੀਤਾ ਵਾ ਜੀ।
ਹਾਂ।
ਬਿਲਕੁਲ, ਤੁਸੀਂ ਈਮੇਲ ਮੇਰੇ ਪਾਸ ਔਨ ਰਿਕਾਰਡ ਆ, ਤੁਸੀਂ ਦੇਖ ਲਿਓ ਆ ਕੇ।
ਨਹੀਂ, ਮੋਟੇ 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 ਦੱਸ ਦਿਓ ਨਾ ਮੈਨੂੰ ਵੀ ਕਿਆ ਇਲਜ਼ਾਮ ਕਿਆ ਤੇ ਉਹਦੇ ਮੇਨ।
ਕਬਜ਼ਾ ਜੀ, ਕਬਜ਼ਾ। ਉਹ ਕਹਿੰਦਾ ਕਬਜ਼ਾ ਕੀਤਾ ਉੱਪਰ ਤੱਕ।
ਤੁਹਾਡੀ ਨਿਗਾਹ 'ਚ ਕਿਆ ਹੈ ਜੀ?
ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਰਹੇ ਜੀ ਉਹ।
ਤੁਹਾਨੂੰ ਕਿਆ ਲੱਗਦਾ ਜੀ?
ਸਰ, ਫਿਰ ਇਹ ਤਾਂ ਕਬਜ਼ਾ ਹੀ ਹੈ, ਜਿਹਦੇ ਵਿੱਚੋਂ ਡੰਗਰ ਬੰਨ੍ਹ ਹੋ ਗਏ, ਲੈਟਰਨ ਟਾਇਲਟ, ਅੱਗੇ ਜਾ ਕੇ ਦੇਖੋ ਪੱਕੇ ਪੱਕੇ ਬਣਾਈਆਂ ਵਾ, ਉਹ ਕਬਜ਼ਾ ਨਹੀਂ ਹੈ ਕਿ ਜਿਹੜੀਆਂ ਢਾਈਆਂ ਏ।
ਹਾਂ ਹਾਂ।
ਚਲੋ ਇਹ ਵੀ ਦੇਖ ਲਓ, ਜੇ ਗੱਲ ਆ ਗਈ ਤਾਂ ਉਹਨਾਂ ਦੀ ਗੱਲ ਤੇ ਆ ਜਾਂਦੇ। ਤੁਸੀਂ ਥੋੜਾ ਜਿਹਾ ਅੱਗੇ ਜਾ ਕੇ ਵਿਊ ਦੇਖੋ ਜਾ ਕੇ, ਤੇ ਉੱਥੇ ਇੱਟਾਂ ਨਾਲ, ਸੀਮੈਂਟ ਨਾਲ ਪੱਕੀ ਨਹੀਂ ਬਣਾਉਣੀ ਸ਼ੁਰੂ ਕਰਤੀ ਵੀ ਜਿਹੜੀ ਢਾਈ ਹੈ। ਚਲੋ ਮੰਨ ਲਓ ਇਹਨਾਂ ਦੀ ਗੱਲ ਤੇ ਮੰਨ ਲਓ ਨਹੀਂ ਕਬਜ਼ਾ ਕਰ ਰਹੇ, ਦੇਖੋ ਜਾ ਕੇ ਸਰ ਤੁਸੀਂ ਅੱਗੇ ਨੂੰ। ਸੀਮੈਂਟ ਦੀਆਂ ਲਾਈਨ ਚਣਾਈ ਕੀਤੀਆਂ ਵਾ।
ਜੀ, ਜੀ, ਜੀ।
ਕੋਈ ਕਬਜ਼ਾ ਹੀ ਹੋ ਗਿਆ ਜੀ। ਐਲੀਗੇਸ਼ਨ ਕਹਿੰਦਾ ਮੱਝਾਂ ਗਾਵਾਂ ਲੈ ਗਏ, ਮੱਝਾਂ ਆਪ ਖੋਲੀਆਂ, ਖੁਲਾਈਆਂ ਇਹਨਾਂ ਤੋਂ।
ਅੱਛਾ ਜੀ।
ਠੀਕ ਹੈ, ਮੈਂ ਕਹਿੰਦਾ ਚਾਹੇ ਜਿੱਥੇ ਮਰਜ਼ੀ ਕੰਪਲੇਂਟ ਕਰ ਦੇਣ, ਮੈਂ ਆਪਣਾ ਕਾਰਵਾਈ ਕਰ ਲਵਾਂ, ਦੱਸ ਦੇਵਾਂਗੇ ਭਾਈ ਆਹ।
ਚਲੋ ਠੀਕ ਹੈ ਮਨੀ ਜੀ, ਫਿਰ thank you, ਧੰਨਵਾਦ ਤੁਹਾਡਾ।
ਠੀਕ ਹੈ ਸਰ, ਠੀਕ ਹੈ ਜੀ।
ਸ਼ੁਕਰੀਆ।
इतना ही, फिर होगी आपसे मुलाकात ऐसी एक और बड़ी खबर के साथ। तब तक के लिए नमस्कार और देखते रहिए सच की आवाज Ropar today 99।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫਿਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar today 99।